ਇਹਨਾਂ ਦੀ ਕੋਈ ਪਤਾ ਨਹੀਂ ਕੀ ਮਜਬੂਰੀ ਬਣ ਗਈ ਵੀ ਅੱਧਾ ਪੌਣਾ ਘੰਟਾ ਹੋ ਗਿਆ ਇਹ ਧਾਰੀਵਾਲ ਰੇਲਵੇ ਸਟੇਸ਼ਨ ਤੇ ਜਿਹੜਾ ਟਾਵਰ ਵਾ, ਉਹ ਤੇ ਕਾਫੀ ਦੇਰ ਤੋਂ ਉੱਪਰ ਖੜੇ ਹੋਏ ਆ। ਬਾਕੀ ਪਤਾ ਨਹੀਂ ਉਹਨਾਂ ਦੇ ਮਨ 'ਚ ਕੀ ਗੱਲ ਵਾ, ਕੀ ਉਹਨਾਂ ਦੀ ਪ੍ਰੋਬਲਮ ਆ, ਜੋ ਉਹਨਾਂ ਨੇ ਆ ਆਪਣੀ ਛੇ ਸਟੈਪ ਚੁੱਕਿਆ ਵਾ। ਅੱਜ ਰੇਲਵੇ ਸਟੇਸ਼ਨ ਤੇ ਆਏ ਸੀ ਆਪਣੇ ਸਾਥੀਆਂ ਨਾਲ ਤੇ ਸਾਡੇ ਸ਼ਹਿਰ ਦੇ ਵਸਨੀਕ ਨੇ ਅਸ਼ਵਨੀ ਜੀ, ਫੋਟੋਗ੍ਰਾਫਰ ਦੀ ਦੁਕਾਨ ਨੇ ਧਾਰੀਵਾਲ। ਇਹਨਾਂ ਦੀ ਕੋਈ ਪਤਾ ਨਹੀਂ ਕੀ ਮਜਬੂਰੀ ਬਣ ਗਈ ਵੀ ਅੱਧਾ ਪੌਣਾ ਘੰਟਾ ਹੋ ਗਿਆ ਇਹ ਧਾਰੀਵਾਲ ਰੇਲਵੇ ਸਟੇਸ਼ਨ ਤੇ ਜਿਹੜਾ ਟਾਵਰ ਵਾ, ਉਹ ਤੇ ਕਾਫੀ ਦੇਰ ਤੋਂ ਉੱਪਰ ਖੜੇ ਹੋਏ ਆ ਤੇ ਬੜੀਆਂ ਬੇਨਤੀਆਂ ਕਰ ਚੁੱਕੇ ਆ ਵੀ ਆਓ ਥੱਲੇ, ਆਪਾਂ ਤੁਹਾਡੀ ਗੱਲ ਸੁਣਦੇ ਆ, ਤੇ ਆ ਨਹੀਂ ਰਹੇ। ਬਾਕੀ ਪਤਾ ਨਹੀਂ ਉਹਨਾਂ ਦੇ ਮਨ 'ਚ ਕੀ ਗੱਲ ਵਾ, ਕੀ ਉਹਨਾਂ ਦੀ ਪ੍ਰੋਬਲਮ ਆ, ਜੋ ਉਹਨਾਂ ਨੇ ਆ ਆਪਣੀ ਛੇ ਸਟੈਪ ਚੁੱਕਿਆ ਵਾ। ਤੇ ਅਸੀਂ ਆਪਣੇ ਸਾਥੀ ਨਾਲ ਇੱਥੇ ਆਏ ਆ, ਬੜੀਆਂ ਬੇਨਤੀਆਂ ਇਹਨਾਂ ਨੂੰ ਕੀਤੀਆਂ ਵੀ ਆਜੋ ਥੱਲੇ, ਅਸੀਂ ਤੁਹਾਡੀ ਗੱਲ ਸੁਣਦੇ ਆ, ਜੋ ਵੀ ਤੁਹਾਡਾ ਮਸਲਾ ਵਾ। ਉਹਨਾਂ ਨੂੰ ਆਪਾਂ ਪੁਲਿਸ ਪ੍ਰਸ਼ਾਸਨ ਨੂੰ ਦੱਸ ਕੇ, ਸਾਰੇ ਜਿੰਨਾ ਵੀ ਪ੍ਰਸ਼ਾਸਨ ਆ ਜ਼ਿਲ੍ਹੇ ਦਾ ਆਪਣਾ, ਉਹਨਾਂ ਨਾਲ ਗੱਲ ਕਰਕੇ ਤੇ ਤੁਹਾਡੀ ਜਿਹੜੀ ਪ੍ਰੋਬਲਮ ਆ ਉਹਨੂੰ ਹੱਲ ਕਰਾਉਂਦੇ ਆ। ਬਟ ਉਹ ਆ ਨਹੀਂ ਰਹੇ ਥੱਲੇ।
ਕਿਹੜੀ ਜਗ੍ਹਾ ਜੀ?
ਹਾਂਜੀ?
ਕਿਹੜੀ ਜਗ੍ਹਾ ਜੀ ਇੱਥੇ ਟਾਵਰ?
ਇਹ ਧਾਰੀਵਾਲ ਰੇਲਵੇ ਸਟੇਸ਼ਨ ਤੇ ਜੀ।
ਇਹ ਕਹਿਣ ਡਿਆ ਜੀ ਮੇਰਾ ਕੋਈ ਕੋਠੀ ਤੇ ਕਬਜ਼ਾ ਕੀਤਾ ਤੇ ਇਹਨੂੰ ਥੱਲੇ ਲਾਉਣ ਦੀ ਕੋਸ਼ਿਸ਼ ਕਰ ਰਹੇ ਆ ਵੀ ਥੱਲੇ ਆ ਜਾ, ਜੋ ਵੀ ਮਸਲਾ ਤੇਰਾ ਹੱਲ ਕੀਤਾ ਜਾਏਗਾ।
ਕਦੋਂ ਦਾ ਚੜਿਆ ਟਾਵਰ ਤੇ?
ਅੱਧਾ ਪੌਣਾ ਘੰਟਾ ਹੋ ਗਿਆ।
ਕੋਸ਼ਿਸ਼ ਕੀਤੀ ਜਾ ਰਹੀ ਸਰ?
ਹਾਂ ਹਾਂ।
ਕਿੰਨਾ ਫੁੱਟ ਉੱਚਾ ਜੀ ਟਾਵਰ?
ਟਾਵਰ ਹੋਣਾ ਹੀ ਕਿੰਨਾ ਫੁੱਟ ਉਹ?
40 ਫੁੱਟ ਤੋਂ ਵੱਧ।
40-50 ਫੁੱਟ ਹੋਏਗਾ ਮੈਨੂੰ।
ਮਸਲਾ ਕਿੰਨਾ ਕੋਠੀ ਤੇ ਕਬਜ਼ਾ ਕੀਤਾ?
ਹਾਂਜੀ ਹਾਂਜੀ, ਪਤਾ ਲੱਗਾ ਉਹਦਾ ਕਿਰਾਏ ਤੇ ਰਹਿੰਦਾ ਹੈ।
ਅੱਛਾ।
ਹਾਂਜੀ।
ਇਹ ਕਿਰਾਏ ਤੇ ਰਹਿੰਦਾ ਹੈ। ਕਿਹੜਾ ਟਾਵਰ, ਕਿਹੜੀ ਜਗ੍ਹਾ ਪੈਂਦਾ ਟਾਵਰ?
ਇਹ ਰੇਲਵੇ ਸਟੇਸ਼ਨ dhariwal।
ਇਹਨਾਂ ਦੀ ਕੋਈ ਪਤਾ ਨਹੀਂ ਕੀ ਮਜਬੂਰੀ ਬਣ ਗਈ ਵੀ ਅੱਧਾ ਪੌਣਾ ਘੰਟਾ ਹੋ ਗਿਆ ਇਹ ਧਾਰੀਵਾਲ ਰੇਲਵੇ ਸਟੇਸ਼ਨ ਤੇ ਜਿਹੜਾ ਟਾਵਰ ਵਾ, ਉਹ ਤੇ ਕਾਫੀ ਦੇਰ ਤੋਂ ਉੱਪਰ ਖੜੇ ਹੋਏ ਆ। ਬਾਕੀ ਪਤਾ ਨਹੀਂ ਉਹਨਾਂ ਦੇ ਮਨ 'ਚ ਕੀ ਗੱਲ ਵਾ, ਕੀ ਉਹਨਾਂ ਦੀ ਪ੍ਰੋਬਲਮ ਆ, ਜੋ ਉਹਨਾਂ ਨੇ ਆ ਆਪਣੀ ਛੇ ਸਟੈਪ ਚੁੱਕਿਆ ਵਾ। ਅੱਜ ਰੇਲਵੇ ਸਟੇਸ਼ਨ ਤੇ ਆਏ ਸੀ ਆਪਣੇ ਸਾਥੀਆਂ ਨਾਲ ਤੇ ਸਾਡੇ ਸ਼ਹਿਰ ਦੇ ਵਸਨੀਕ ਨੇ ਅਸ਼ਵਨੀ ਜੀ, ਫੋਟੋਗ੍ਰਾਫਰ ਦੀ ਦੁਕਾਨ ਨੇ ਧਾਰੀਵਾਲ। ਇਹਨਾਂ ਦੀ ਕੋਈ ਪਤਾ ਨਹੀਂ ਕੀ ਮਜਬੂਰੀ ਬਣ ਗਈ ਵੀ ਅੱਧਾ ਪੌਣਾ ਘੰਟਾ ਹੋ ਗਿਆ ਇਹ ਧਾਰੀਵਾਲ ਰੇਲਵੇ ਸਟੇਸ਼ਨ ਤੇ ਜਿਹੜਾ ਟਾਵਰ ਵਾ, ਉਹ ਤੇ ਕਾਫੀ ਦੇਰ ਤੋਂ ਉੱਪਰ ਖੜੇ ਹੋਏ ਆ ਤੇ ਬੜੀਆਂ ਬੇਨਤੀਆਂ ਕਰ ਚੁੱਕੇ ਆ ਵੀ ਆਓ ਥੱਲੇ, ਆਪਾਂ ਤੁਹਾਡੀ ਗੱਲ ਸੁਣਦੇ ਆ, ਤੇ ਆ ਨਹੀਂ ਰਹੇ। ਬਾਕੀ ਪਤਾ ਨਹੀਂ ਉਹਨਾਂ ਦੇ ਮਨ 'ਚ ਕੀ ਗੱਲ ਵਾ, ਕੀ ਉਹਨਾਂ ਦੀ ਪ੍ਰੋਬਲਮ ਆ, ਜੋ ਉਹਨਾਂ ਨੇ ਆ ਆਪਣੀ ਛੇ ਸਟੈਪ ਚੁੱਕਿਆ ਵਾ। ਤੇ ਅਸੀਂ ਆਪਣੇ ਸਾਥੀ ਨਾਲ ਇੱਥੇ ਆਏ ਆ, ਬੜੀਆਂ ਬੇਨਤੀਆਂ ਇਹਨਾਂ ਨੂੰ ਕੀਤੀਆਂ ਵੀ ਆਜੋ ਥੱਲੇ, ਅਸੀਂ ਤੁਹਾਡੀ ਗੱਲ ਸੁਣਦੇ ਆ, ਜੋ ਵੀ ਤੁਹਾਡਾ ਮਸਲਾ ਵਾ। ਉਹਨਾਂ ਨੂੰ ਆਪਾਂ ਪੁਲਿਸ ਪ੍ਰਸ਼ਾਸਨ ਨੂੰ ਦੱਸ ਕੇ, ਸਾਰੇ ਜਿੰਨਾ ਵੀ ਪ੍ਰਸ਼ਾਸਨ ਆ ਜ਼ਿਲ੍ਹੇ ਦਾ ਆਪਣਾ, ਉਹਨਾਂ ਨਾਲ ਗੱਲ ਕਰਕੇ ਤੇ ਤੁਹਾਡੀ ਜਿਹੜੀ ਪ੍ਰੋਬਲਮ ਆ ਉਹਨੂੰ ਹੱਲ ਕਰਾਉਂਦੇ ਆ। ਬਟ ਉਹ ਆ ਨਹੀਂ ਰਹੇ ਥੱਲੇ।
ਕਿਹੜੀ ਜਗ੍ਹਾ ਜੀ?
ਹਾਂਜੀ।
ਕਿਹੜੀ ਜਗ੍ਹਾ ਜੀ ਇੱਥੇ ਟਾਵਰ ਤੇ?
ਇਹ ਧਾਰੀਵਾਲ ਰੇਲਵੇ ਸਟੇਸ਼ਨ ਤੇ ਜੀ।
ਇਹ ਕਹਿਣ ਰਿਹਾ ਜੀ ਮੇਰਾ ਕੋਈ ਕੋਠੀ ਤੇ ਕਬਜ਼ਾ ਕੀਤਾ ਤੇ ਇਹਨੂੰ ਥੱਲੇ ਲਾਉਣ ਦੀ ਕੋਸ਼ਿਸ਼ ਕਰ ਰਹੇ ਆ ਵੀ ਥੱਲੇ ਆ ਜਾ, ਜੋ ਮਸਲਾ ਤੇਰਾ ਹੱਲ ਕੀਤਾ ਜਾਏਗਾ।
ਕਦੋਂ ਦਾ ਚੜਿਆ ਟਾਵਰ ਤੇ?
ਉਹ ਅੱਧਾ ਪੌਣਾ ਘੰਟਾ ਹੋ ਗਿਆ।
7:30 ਵਜੇ ਦਾ। ਕੋਸ਼ਿਸ਼ ਕੀਤੀ ਜਾ ਰਹੀ ਸਰ?
ਹਾਂ।
ਕਿੰਨਾ ਫੁੱਟ ਉੱਚਾ ਜੀ ਟਾਵਰ?
ਟਾਵਰ ਹੋਣਾ ਹੀ ਕਿੰਨਾ ਫੁੱਟ ਉਹ?
40 ਫੁੱਟ ਤੋਂ ਵੱਧ।
40-50 ਫੁੱਟ ਹੋਏਗਾ ਮੈਨੂੰ।
ਕੀ ਮਸਲਾ ਕਿੰਨਾ ਮੇਰੀ ਕੋਠੀ ਤੇ ਕਬਜ਼ਾ ਕੀਤਾ?
ਹਾਂਜੀ, ਪਤਾ ਲੱਗਾ ਉਹਦਾ ਕਿਰਾਏ ਤੇ ਰਹਿੰਦਾ ਹੈ।
ਅੱਛਾ।
ਹਾਂਜੀ।
ਇਹ ਕਿਰਾਏ ਤੇ ਰਹਿੰਦਾ ਹੈ। ਤੇ ਕਿਹੜਾ ਟਾਵਰ, ਕਿਹੜੀ ਜਗ੍ਹਾ ਪੈਂਦਾ ਟਾਵਰ?
ਇਹ ਰੇਲਵੇ ਸਟੇਸ਼ਨ dhariwal।